ਕਹਰ ਨਾਮ ਮਨ ਪਿੰਨਾ ਤਿਸ ਕੀ ਧੂੜ ਮਨ ਉਧਰੇ ਪ੍ਰਭ ਹੋਏ ਸੋ ਪਰਸੰਤ ਮੈਂ ਇੱਕ ਉਦਾਹਰਨ ਦੇਣਾ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇੱਕ ਦਰਬਾਰ ਸਾਹਿਬ ਦੇ ਕੀਰਤਨੀ ਹੋਏ ਨੇ ਦੀ ਬਹੁਤ ਕਮਾਲ ਦੀ ਸ਼੍ਰੀਮਾਨ ਭਾਈ ਸਾਹਿਬ ਭਾਈ ਮਨਸਾ ਸਿੰਘ ਜੀ ਕਈਆਂ ਨੇ ਮਨਸਾ ਸਿੰਘ ਲਿਖੇ ਜਿਸ ਗ੍ਰੰਥ ਨੂੰ ਮੈਂ ਸਰੋਤ ਬਣਾ ਕੇ ਗੱਲ ਕਰ ਰਿਹਾ ਅਸੇਚ ਇੱਕ ਪੰਜਾਬੀ ਚ ਗੁਰਮੁਖੀ ਚ ਗ੍ਰੰਥ ਹੈ ਜੀ ਬਹੁ ਮੁੱਲੇ ਇਤਿਹਾਸਿਕ ਲੇਖ ਕਿਉਂਕਿ ਜਿਹੜੇ ਲਿਟਰੇਚਰ ਨਾਲ ਸੰਬੰਧ ਰੱਖਦੇ ਨੇ ਉਹਨਾਂ ਨੂੰ ਪਤਾ ਹੈ ਮੈਂ ਪਰਸੋ ਵੀ ਕਹਾ ਸੀ ਕਿ ਚੇਤੇ ਰੱਖਿਓ ਜਿੰਨਾ ਕੁਝ ਆਪਾਂ ਪੜ੍ਹਨੇ ਵੈਨ ਅਗਾ ਸਾਡੇ ਨਿਆਣਿਆਂ ਨੇ ਕਿ ਪੜ੍ਹਨਾ ਜੀ ਕਿਉਂਕਿ ਜਿੰਨਾ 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 ਜਿਸ ਲਿਪੀ ਸਾਡੇ ਗ੍ਰੰਥ ਨੇ ਉਧਰ ਤਾਂ ਆਪਾਂ ਪਿੱਟ ਕਰਕੇ ਬਹਿ ਗਏ ਗੁਰਮੁਖੀ ਆਪਾਂ ਪੜ੍ਹਨੀ ਨਹੀਂ ਜਾਣਦੇ ਅੰਗਰੇਜ਼ੀ ਵਾਲਾ ਪਤਾ ਨਹੀਂ ਕਿਸ ਢੰਗ ਨਾਲ ਪਰੋਸ ਕੇ ਮਾਨੂੰ ਇਤਿਹਾਸ ਦਏ ਤੇ ਮੇਰਾ ਸਿਧਾਂਤ ਦੇ ਕਿਉਂਕਿ ਜੇ ਖੁਦ ਬਾਣੀ ਪੜਾਂਗੇ ਨਾ ਤੇ ਬਾਣੀ ਵਿੱਚ ਮੇਰਾ ਮਨ ਹੋ ਸਕਦਾ ਹੈ ਆਨਸੀ ਹੋਵੇ ਵਕਾਰੀ ਹੋਵੇ ਗੁਰਬਾਣੀ ਵਿੱਚ ਕੋਈ ਮਿਲਾਵਟ ਨਹੀਂ ਅੱਜ ਨਹੀਂ ਕੱਲ ਨਹੀਂ ਦੇਰ ਸਵੇਰ ਮੇਰੇ ਮਨ ਨੂੰ ਸਮਝ ਜ਼ਰੂਰ ਪੈ ਜਾਏਗੀ ਕਿਉਂਕਿ ਜਿੰਨੂੰ ਮੈਂ ਪੜਨਾ ਪਏ ਇਹਦੇ ਵਿੱਚ ਮਿਲਾਵਟ ਕੋਈ ਨਹੀਂ ਉਹ ਗ੍ਰੰਥ ਦਾ ਨਾਮ ਹੈ ਬਹੁਮੁੱਲੇ ਇਤਿਹਾਸਕ ਲੇਖ ਕਰਨ ਸਿੰਘ ਸਟੋਰੀਆਂ ਬਹੁਤ ਵੱਡੇ ਸਾਡੇ ਇਤਿਹਾਸਕਾਰ ਹੋਏ ਨੇ ਜੀ ਉਸ ਬੰਦੇ ਨੇ ਜੋ ਕੁਝ ਇਕੱਠਾ ਕੀਤਾ ਉਸ ਗ੍ਰੰਥ ਵਿੱਚ ਇੱਕ ਉਦਾਹਰਣ ਹੈ ਕਿ ਭਾਈ ਮਨਸਾ ਸਿੰਘ ਜਦੋਂ ਕੀਰਤਨ ਕਰਦੇ ਨੇ ਕਿ ਦਰਬਾਰ ਸਾਹਿਬ ਦੀ ਪ੍ਰਕਰਮਾ ਵਿੱਚ ਟਿਲ ਸੱਟ ਨੂੰ ਥਾਂ ਨਹੀਂ ਸੀ ਹੁੰਦੀ ਜਿਹੜੀ ਛੋਟੀ ਵਰਕਰ ਹੈ ਕਿਉਂਕਿ ਦੋ ਪ੍ਰਕਰਮਾ ਨੇ ਨਾ ਇੱਕ ਵੱਡੀ ਹੈ ਜਿਹੜੀ ਸਲੋਵਰ ਦੀ ਹੈ ਤੇ ਛੋਟੀ ਹੈ ਜਿਹੜੀ ਸਿਰ ਮੰਦਰ ਦੇ ਦੁਆਲੇ ਹੈ ਹਰ ਮੰਦਰ ਦੇ ਦੁਆਲੇ ਕਿਸੇ ਨਿਸ਼ੇਰੇ ਪੰਜਾਬ ਨੂੰ ਦੱਸ ਦਿੱਤਾ ਕਿ ਤੁਹਾਡਾ ਰਾਜ ਭਾਗ ਹੈ ਦਰਬਾਰ ਸਾਹਿਬ ਕੀਰਤਨ ਕਰਨ ਵਾਲਾ ਇੱਕ ਸਿੱਖ ਜਿਹਦੇ ਘਰ ਵਿੱਚ ਬਰਤਨ ਵੀ ਮਿੱਟੀ ਦੇ ਸ਼ੇਰੇ ਪੰਜਾਬ ਲਾਹੌਰ ਤੋਂ ਚਲਿਆ ਉਹਨੇ ਖਾਤੀ ਦੀ ਸਵਾਰੀ ਕੀਤੀ ਤੇ ਖੋਦੇ ਦੇ ਵਿੱਚ ਉਹ ਸੋਨੇ ਦੀਆਂ ਮੋਹਰਾਂ ਦੀਆਂ ਥੈਲੀਆਂ ਲੈ ਕੇ ਆਇਆ ਚਿਤ ਵਿੱਚ ਸੀ ਮੈਂ ਭਾਈ ਮਨਸਾ ਸਿੰਘ ਦੇ ਘਰ ਜਾਵਾਂਗਾ ਪੈਸੇ ਵੀ ਧਿਆਗਾ ਜੋ ਕੁਛ ਮੇਰੇ ਕੋਲ ਸਰਦਾ ਪੁੱਜਦਾ ਮੈਂ ਬਹੁਤ ਸੇਵਾ ਕਰਾਂ ਜਦੋਂ ਸ਼ੇਰੇ ਪੰਜਾਬ ਇਹਦੇ ਘਰ ਵੱਲ ਖਾਤੀ ਤੇ ਆ ਰਿਹਾ ਹੈ ਤੇ ਉਹਦੇ ਵਿੱਚ ਵਿਦਵਾਨ ਲਿਖਦਾ ਹੈ ਭਾਈ ਮਨਸਾ ਸਿੰਘ ਨੇ ਆਪਣੇ ਘਰ ਦਾ ਦਰਵਾਜ਼ਾ ਬੰਦ ਕਰ ਦਿੱਤਾ। ਬੂਵੇ ਬੰਦ ਕਰ ਦਿੱਤੇ। ਉਹ ਸਾਹਮਣੇ ਬਾਹਰ ਖਲੋਤੇ ਆਵਾਜ਼ ਦਿੰਦੇ ਕਿ ਦਰਵਾਜ਼ਾ ਖੋਲੋ। ਐਲ ਕਰਕੇ ਨੇ ਤੁਹਾਨੂੰ ਮਹਾਰਾਜ ਸਾਹਿਬ ਮਿਲਣਾ ਆਏ ਨੇ। ਪਤਾ ਭਾਈ ਮਨਸਾ ਸਿੰਘ ਨੂੰ ਇਲਾਗਾ ਵੀ ਕੁਝ ਦੇਣ ਆਏ ਨੇ। ਉਹਨਾਂ ਪਰ ਸ਼ੇਰੇ ਪੰਜਾਬ ਬੋਲੇ ਮੈਂ ਚਾਹਨਾ ਕਿ ਤੁਸੀਂ ਗੁਰੂ ਰਾਮਦਾਸ ਦੇ ਕੀਰਤਨੀਏ ਹੋ। ਮਿੱਟੀ ਦੇ ਬਰਤਨਾਂ ਵਿੱਚ ਤੁਸੀਂ ਖਾਣਾ ਪਕਾਉਂਦੇ ਹੋ ਆ ਕੱਚੇ ਜੇ ਮਕਾਨ 'ਚ ਰਹਿੰਦੇ ਅੱਗੋ ਸਪਾਈ ਮਨਸਾ ਸਿੰਘ ਦਾ ਉੱਤਰ ਸੀ ਇਹ ਮਿੱਟੀ ਦੇ ਕੱਚੇ ਬਰਤਨ ਨਹੀਂ ਇਹਨਾਂ ਕੱਚੇ ਬਰਤਨਾਂ ਵਿੱਚ ਰੋਟੀ ਖਾ ਕੇ ਜਿਹੜੀ ਮੈਂ ਗੁਰੂ ਰਾਮਦਾਸ ਦੀ ਸਿਫਤ ਕਰਨਾ ਸੱਚੇਵੇਂ ਇਹਦੇ ਬਰਾਬਰ ਲਾਹੌਰ ਦਾ ਤਖਤ ਵੀ ਨਹੀਂ ਕਰ ਸਕਦਾ ਇਹਦੀ ਬਰਾਬਰੀ ਨਹੀਂ ਕੋਈ ਕਰ ਸਕਦਾ ਉਹਨਾਂ ਕਹਿੰਦਾ ਮੈਂ ਕੋਈ ਤੁਹਾਨੂੰ ਦੇਣਾ ਚਾਹਨਾ ਕਹਿੰਨ ਲੱਗੇ ਮੈਂ ਦਰਵਾਜ਼ਾ ਤਾਂ ਹੀ ਬੰਦ ਕੀਤਾ ਸੀ ਤੁਸੀਂ ਮਹਾਰਾਜੇ ਸਾਡੇ ਕੋਈ ਬਾਰਮੁਖੀ ਮੈਂ ਨਹੀਂ ਚਾਹੁੰਦਾ ਗੁਰੂ ਰਾਮਦਾਸ ਤੋਂ ਬਿਨਾਂ ਮੇਰੇ ਘਰ 'ਚ ਕੋਈ ਦੇਣ ਆਵੇ ਤੌੜ ਤੜੀ ਅੱਡਾ ਉਹਨਾਂ ਫਿਰ ਤੁਰਦਿਆ ਕਿਆ ਜੁਤੀ ਦੋ ਕਹੋਗੇ ਭਾਈ ਜੀ ਜੋ ਕਹੋਗੇ ਮੈਂ ਸੇਵਾ ਕਰਨ ਤਿਆਰ ਹਾਂ ਉਹਨਾਂ ਕਹੇ ਕੰਮ ਕਰੋ ਤੁਸੀਂ ਹਰਮੰਦਰ ਸਿੰਘ ਚੱਲਿਓ ਮੇਰੀ ਅਰਦਾਸ ਕਰਿਓ ਕਿ ਮਰਦੇ ਦਮ ਤੱਕ ਮੁੰਸਾ ਸਿੰਘ ਨੂੰ ਕਦੇ ਵੀ ਕਿਸੇ ਬਾਦਸ਼ਾਹ ਦੀ ਮੋਥਾ ਜੀ ਨਾ ਕਰਨੀ ਪਵੇ ਮੇਨੂੰ ਆਪਣੇ ਕੀਰਤਨ ਦੀ ਦਾਤ ਬਖਸ਼ ਇਹ ਸਾਖੀ ਵਿੱਚ ਲਿਖੀ ਹੈ ਸ਼ੇਰ-ਏ-ਪੰਜਾਬ ਲਾਹੌਰ ਤੱਕ ਦਰਬਾਰ 'ਚ ਬੈਠਾ। ਉੱਥੇ ਉਹ ਵਿਦਵਾਨ ਲਿਖਦਾ ਹੈ ਜਦੋਂ ਭਾਈ ਮਨਸਾ ਸਿੰਘ ਦਾ ਜ਼ਿਕਰ ਚੱਲਿਆ ਤੇ ਸ਼ੇਰ-ਏ-ਪੰਜਾਬ ਕਹਿੰਦਾ ਜਿਨ੍ਹਾਂ ਨੂੰ ਮੈਂ ਨਹੀਂ ਚਾਹੁੰਦਾ ਉਹ ਮੇਰੇ ਪਿੱਛੇ ਤੁਰੇ ਫਿਰਦੇ ਆ ਜਿਨ੍ਹਾਂ ਨੂੰ ਮੈਂ ਚਾਹਨਾ ਮੇਰੇ ਵਾਸਤੇ ਦਰਵਾਜ਼ੇ ਬੰਦ ਕਰ ਦਿੰਦੇ। ਆਮਾ ਚੇਤੇ ਹੁੰਦਾ ਏ ਇਤੋਂ ਵੱਡੀ ਜ਼ਿੰਦਗੀ ਕੋਈ ਨਹੀਂ ਪ੍ਰਮਾਤਮਾ ਭੁੱਲ ਜਾਏ ਤੇ ਪਿਆਰੀ ਮੌਤ। ਭਾਈ ਸਾਹਿਬ ਨੇ ਸ਼ਬਦ ਪੜ੍ਹਿਆ ਜਦੋਂ ਸਾਹਿਬ ਨਿਤਾਨਿਆਕਾਰ ਤਾਨ ਆਏ ਨਾ ਜਾਈ ਫਿਰ ਸਦਾ ਗੁਰਬਖਦੀ ਸੱਚ ਜਾਣ ਪਹਿਲਾ ਇਹ ਰਹਾਉ ਦੀਆਂ ਤੁਕਾਂ ਦੇ ਅਰਥ ਲੈ ਲਈਏ ਫਿਰ ਆਪਾਂ ਦੇਖਾਂਗੇ ਸਾਰੀ ਇਹ ਗੱਲ ਥੋੜਾ ਜਿਹਾ ਟਿਕਾਬਖਸ਼ ਕਿ ਚੇਤੇ ਵਿੱਚ ਕਿੰਨੀ ਵੱਡੀ ਤਾਕਤ ਹੈ ਹੁਣ ਇਹਨਾਂ ਉਦਾਹਰਣ ਦਿੱਤੀ ਮੈਂ ਫੋਨ ਕਰਨ ਲੱਗਾ ਤੇ ਮੈਨੂੰ ਫੋਨ ਆ ਗਿਆ ਤੁਸੀਂ ਕਦੀ ਦੇਖੋਗੇ ਤੁਹਾਡੀ ਜ਼ਿੰਦਗੀ ਚ ਵਾਪਰਿਆ ਹੁਣ ਇਹ ਕਿੰਨ ਵੀ ਇਕਾਗਰ ਹੋ ਕੇ ਕਿਸੇ ਪੁੱਤਰ ਨੂੰ ਧੀ ਨੂੰ ਮਿੱਤਰ ਨੂੰ ਚੇਤੇ ਕਰੋ ਤੁਸੀਂ ਫੁਰਨਾ ਬਣਾਉਂਦੇ ਹੋ ਕੋ ਦਾ ਮੋਦਾ ਕੋਈ ਨਾ ਕੋਈ ਮੈਸੇਜ ਤੁਹਾਡੇ ਕੋਲ ਆ ਜਾਂਦਾ ਉਹ ਕਿਹੜੀ ਤਾਕਤ ਹੈ ਜਿਹੜਾ ਅਦ੍ਰਿਸ਼ਟ ਕੰਮ ਕਰਦੀ ਹੈ ਤਾਂ ਸਿਰਫ ਫੋਨ ਨੇ ਤੇ ਪਿਆਰਿਓ ਜਿਨ੍ਹਾਂ ਦੇ ਚਿੱਤ ਵਿੱਚ ਰੱਬ ਪਹੁੰਚਦਾ ਹੈ ਇਹਨਾਂ ਦੇ ਮੈਸੇਜ ਤਾਂ ਰੱਬ ਦੀ ਦਰਗਾਹ ਵੀ ਜਾਂਦੇ